ਹਾਂਜੀ, ਸਤਿ ਸ੍ਰੀ ਅਕਾਲ ਜੀ। ਦੂਰੋਂ ਨੇੜੇ ਬੈਠੇ ਦੇਸਾਂ ਵਿਦੇਸਾਂ ਵਿੱਚ ਰੱਬ ਵਰਗੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਗੁਰਮੀਤ ਸਿੰਘ ਬੜੂੰਦੀ, ਤੂੰਬੀ ਮੇਕਰ। ਇਸ ਵਾਰੀ ਸਾਰੇ ਜਾਣਦੇ ਆ, ਉਹ ਮਹਾਨ ਰੂਹ, ਕਹਿਣ ਦਾ ਭਾਵ ਅਮਰ ਸਿੰਘ ਚਮਕੀਲਾ ਜੀ, ਬੀਬਾ ਅਮਰਜੋਤ ਜੀ ਦਾ 37ਵੀਂ ਬਰਸੀ, ਜ਼ਿਲ੍ਹਾ ਲੁਧਿਆਣਾ, ਪਿੰਡ ਦੁੱਗਰੀ, ਆਹ ਜਗ੍ਹਾ ਤੇ ਖੜ੍ਹੇ ਆ, ਸਮਾਧ ਤੇ।
ਬਿਲਕੁਲ ਜੀ।
ਸਮਾਧ ਤੇ ਖੜ੍ਹੇ ਆ ਜਿੱਥੇ 37ਵੀਂ ਬਰਸੀ ਮਨਾਈ ਜਾਂਦੀ ਆ। ਇਸ ਵਾਰੀ ਬਹੁਤ ਸਤਿਕਾਰਯੋਗ ਸਾਡੇ ਗੁਰਦੇਵ ਮਾਨ ਜੀ, ਐਮਐਲਏ ਸਾਹਿਬ, ਹਲਕਾ ਨਾਭਾ, ਸਾਡੇ ਕਮੇਟੀ ਦੇ ਚੇਅਰਮੈਨ, ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਿੱਧੂ ਜੀ, ਐਮਐਲਏ ਸਾਹਿਬ, ਹਲਕਾ ਲੁਧਿਆਣੇ ਤੋਂ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ, ਬਰਸੀ ਦੇ ਸਰਪ੍ਰਸਤ ਸਾਡੀ ਭੈਣ, ਸਾਡੀ ਮਾਤਾ ਬੀਬੀ ਗੁਰਮੇਲ ਕੌਰ ਜੀ, ਸਾਡੇ ਬਰਸੀ ਦੇ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਬਲਤੇਜ ਸਿੰਘ ਸਰਾਂ ਜੀ, ਸਾਡੀ ਬਰਸੀ ਦੀ ਕਮੇਟੀ ਦੇ ਪ੍ਰਧਾਨ ਨੇ, ਸਾਡੇ ਬਹੁਤ ਸਤਿਕਾਰਯੋਗ ਦਿਲਰਾਜ ਪਿੰਕਾ ਜੀ, ਉਪ ਪ੍ਰਧਾਨ। ਇਸ ਵਾਰੀ ਬਹੁਤ ਹੀ 37ਵੀਂ ਬਰਸੀ, ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸਾਜ਼ੀਆਂ ਨੂੰ, ਸਾਰਿਆਂ ਨੂੰ ਖੁੱਲ੍ਹਾ ਸੱਦਾ। ਇਸ ਵਾਰੀ ਜਿਹੜੇ ਬੰਦੋਬਸਤ ਸਤਿਕਾਰਯੋਗ ਦੇਵ ਮਾਨ ਜੀ ਵੱਲੋਂ, ਕੁਲਵੰਤ ਸਿੱਧੂ ਵੱਲੋਂ ਬਹੁਤ ਤਕੜੇ, ਵੱਡੀ ਸਟੇਜ, ਲੰਗਰ ਦਾ, ਪਾਣੀ ਦਾ ਸਾਰਾ ਪ੍ਰਬੰਧ, ਪੂਰੇ ਤਿਆਰੀਆਂ ਪੂਰੀਆਂ ਨੇ, ਸਿਰਫ ਸਰੋਤਿਆਂ ਦੀ, ਦਰਸ਼ਕਾਂ ਦੀ ਦੇਰ ਆਉਣ ਦੀ। ਅਸੀਂ ਦੂਰੋਂ ਨੇੜੇ ਜਿੱਥੇ ਵੀ ਬੈਠੇ ਹਾਂ, ਵਸਦੇ ਆ, ਇਸ ਬਰਸੀ ਦੇ ਸੱਦੇ ਤੇ ਖੁੱਲ੍ਹਾ ਸੱਦਾ ਵਾ, ਸਾਰੇ ਪ੍ਰਬੰਧ ਨੇ, ਇੱਥੇ ਪਹੁੰਚੋ, ਪਹੁੰਚ ਕੇ ਉਸ ਮਹਾਨ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰੋ। ਸਤਿ ਸ੍ਰੀ ਅਕਾਲ।
ਅੱਛਾ ਜੀ, ਅੱਗੇ ਆਪਾਂ ਜਿੱਦਾਂ ਆਹ ਜਿਹੜੀ ਇੱਧਰ ਨੂੰ ਤੁਸੀਂ ਰਸਤੇ ਵੱਲ ਨੂੰ ਆ ਜਾਓ ਜੀ ਘੁੰਮ ਕੇ, ਤਾਂ ਖੱਬੇ ਪਾਸੇ ਨੂੰ ਜਾ ਕੇ ਇੱਧਰ ਸਟੇਜ ਹੁੰਦੀ ਸੀਗੀ ਪਿਛਲੇ ਪਾਸੇ।
ਸੋਢੀ ਸਾਹਿਬ।
ਤੇ ਐਤਕੀਂ ਮੈਨੂੰ ਲੱਗਦਾ ਇੱਧਰ ਦੂਜੇ ਪਾਸੇ ਨੂੰ, ਸੱਜੇ ਪਾਸੇ ਨੂੰ ਜਾ ਕੇ।
ਸੱਜੇ ਹੱਥ ਨੂੰ ਮੁੜ ਕੇ ਨਾਲ ਹੀ ਖੱਬੇ ਹੱਥ ਸਿੱਧਾ ਸਾਹਮਣੇ।
ਸੱਜੇ ਹੱਥ ਮੁੜ ਕੇ ਨਾਲੇ ਖੱਬੇ ਹੱਥ ਮੁੜ ਕੇ ਅੱਗੇ ਜਾਓਗੇ ਤਾਂ।
ਇਸ ਵਾਰੀ ਜਗ੍ਹਾ ਤੇ ਕੁਛ, ਮਤਲਬ ਇੱਧਰ
ਖੁੱਲ੍ਹੀ ਜਗ੍ਹਾ ਆ ਕਾਫੀ ਉਹ।
ਪ੍ਰਬੰਧਕ ਕਮੇਟੀ ਨੇ ਫੈਸਲਾ ਇੱਧਰ ਕੀਤਾ।
ਤੇ ਉੱਥੇ ਟੈਂਟ ਲਾ ਕੇ ਸਾਰਾ ਕਵਰ ਹੋ ਰਿਹਾ।
ਉੱਥੇ ਕੁਛ ਜਗ੍ਹਾ ਰੁਕ ਗਈ ਆ, ਹੁਣ ਦੂਸਰੀ ਜਗ੍ਹਾ ਤੇ ਆਪਣਾ ਇਹ ਲੱਗ ਰਿਹਾ।
ਸੱਜੇ ਪਾਸੇ ਜਾ ਕੇ ਖੱਬੇ ਨੂੰ ਜਾ ਕੇ ਤੁਸੀਂ ਇੱਥੇ ਝੰਡੇ ਵਗੈਰਾ ਜਾਂ ਕਲੀ ਕੁਛ ਪਾਓਗੇ?
ਹਾਂ ਜੀ ਹਾਂ, ਅਸੀਂ ਸਰੋਤਿਆਂ ਨੂੰ, ਦਰਸ਼ਕਾਂ ਨੂੰ ਕੋਈ ਨਾ ਕੋਈ ਨਿਸ਼ਾਨੀ ਅਸੀਂ ਜ਼ਰੂਰ ਪਾਵਾਂਗੇ ਜਿੱਥੇ ਕਿ ਸਰੋਤੇ ਦਰਸ਼ਕਾਂ ਨੂੰ।
ਹਾਂ, ਇੱਥੋਂ ਕਿਉਂਕਿ ਸਾਰਿਆਂ ਨੇ ਸਮਾਧ 'ਤੇ ਹਾਜ਼ਰੀ ਲਾ ਕੇ ਫੇਰ ਸਾਰਿਆਂ ਨੇ ਉੱਧਰ ਸਟੇਜ ਵੱਲ ਜਾਣਾ।
ਹਾਂ ਜੀ, ਇੱਥੇ ਸਮਾਧ ਤੇ ਹਾਜ਼ਰੀ ਲਾ ਕੇ ਜਿੰਨੇ ਵੀ ਚਾਹਣ ਵਾਲੇ ਸਾਰੇ ਉੱਥੇ ਪਹੁੰਚਣਗੇ, ਸਾਰਿਆਂ ਨੂੰ ਖੁੱਲ੍ਹਾ ਸੱਦਾ,
ਤਾਂ ਹਾਂਜੀ, ਤੇ ਸਾਰੀਆਂ ਤਿਆਰੀਆਂ ਫੁੱਲ ਹੋ ਚੁੱਕੀਆਂ ਜੀ, ਟੈਂਟ ਲੱਗ ਰਿਹਾ, ਸਟੇਜ ਲੱਗ ਰਹੀ।
ਪੂਰੀਆਂ ਤਿਆਰੀਆਂ ਜੀ। ਹਾਂ, ਸਟੇਜ ਤੁਹਾਨੂੰ ਸੋਢੀ ਸਾਹਿਬ ਦਿਖਾਈ ਦਿੱਤਾ ਜੀ।
ਬਿਲਕੁਲ ਜੀ, ਬਿਲਕੁਲ।
ਤੇ ਪੱਤਰਕਾਰ ਵੀਰਾਂ ਦਾ, ਸਾਡੇ ਸੁਰੱਖਿਆ ਪ੍ਰਬੰਧ ਪੁਲਿਸ ਦੇ ਪੂਰੇ ਇੰਤਜ਼ਾਮ ਹੋਣਗੇ।
ਹਾਂਜੀ,
ਸਾਡੇ ਪੱਤਰਕਾਰ ਜਿੰਨੇ ਵੀ ਆ, ਸਤਿਕਾਰਯੋਗ ਸ਼ਖਸੀਅਤਾਂ, ਸਾਰਿਆਂ ਨੂੰ ਜੀ ਆਇਆਂ ਨੂੰ ਸਾਰੀ ਕਮੇਟੀ ਵੱਲੋਂ।
ਬਿਲਕੁਲ ਜੀ, ਜੀ ਆਇਆਂ ਨੂੰ ਸਾਰਿਆਂ ਵੱਲੋਂ thank you ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਸੋਢੀ ਸਾਹਿਬ, ਦੇਸ਼ ਦੁਨੀਆ ਦੇ ਵਿੱਚ ਤੁਸੀਂ ਇਹ ਭੇਜ ਰਹੇ ਹੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।